ਤਿੰਨ ਕਬੱਡੀਆਂ ਦੇ ਉੱਪਰ 10,000। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਫਾਈਨਲ ਦੀ ਪਹਿਲੀ ਕਬੱਡੀ ਅੰਬਾ ਪਾਉਣ ਦੇ ਲਈ ਤਿਆਰ ਹੈ। ਅਮਰ ਤਵਈਆ ਕਹਿੰਦਾ ਤਿੰਨ 10,000 ਦੀਆਂ। ਲੱਧੂ ਵਾਲਿਆ, ਤੇਰੇ ਤਿੰਨ 10,000 ਦੇ।
ਇਧਰ ਫਾਈਨਲ ਦੀ ਸ਼ੁਰੂਆਤ ਹੋਈ ਹੈ, ਜੈਕਾਰੇ ਦੇ ਨਾਲ ਕਰਦੇ ਆਂ। ਬੋਲੇ ਮਨਤੇਜ ਉਹਨਾਂ ਦੇ ਸੱਦੇ ਦੇ ਚੇਲੇ ਵਾਲਾ ਜੈਦੀਪ ਭੁੱਲਰ ਵੀ ਆਇਆ, ਸਤਿਕਾਰ ਹੈ ਭਰਾਵਾਂ ਦਾ। ਇਧਰਲੀ ਸਾਈਡ ਦੁਨੀਆ ਦਾ ਰੁਸਤਮ ਅੱਜ ਕਹਿੰਦੇ ਪਿਆਰ ਕਰਕੇ ਆਇਆ ਹੈ। ਵੈਸੇ ਸ਼ੇਰੇ ਨੇ ਆਖਿਆ ਅੰਬੇ ਦੀ ਤਬੀਅਤ ਜਿਹੜੀ ਠੀਕ ਨਹੀਂ ਹੈ, ਪਰ ਅਸੀਂ ਬੜਾ ਨੌਜਵਾਨ ਨੂੰ ਆਖਿਆ ਕਿ ਭਲਵਾਨਾਂ ਦੀ ਧਰਤੀ ਹੈ ਵੀ ਅੰਬਿਆ, ਇਹ ਤੇਰੇ ਚਰਨਾਂ ਦੇ ਵਿੱਚ ਹੀ ਬੇਨਤੀ ਸਮਝ ਲੈ ਵੀ ਨੌਜਵਾਨ ਹੈ, ਇੱਥੇ ਖੇਡਣਾ ਜ਼ਰੂਰ ਹੈ।
ਅਮਰ ਤਵਈਆ ਯੂਕੇ ਦੇ ਵੱਲੋਂ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ। 10,000 ਅਮਰ ਤਵਈਆ ਯੂਕੇ ਵਾਲਾ, ਅੰਬੇ ਦੀ ਕਬੱਡੀ 10,000, 10,000, 10,000, ਆਓ 10,000 ਦਾ ਕਹਿੰਦੇ ਅੰਬਾ ਜੇਤੂ ਬਣ ਗਿਆ। ਇੱਕ ਹੀ ਉਹ ਪਿੰਡ ਹੈ, 12ਵੇਂ ਸਾਲ ਦਾ ਖੇਡ ਮੇਲਾ ਹੈ। ਹਰਨੇਕ ਭਰਾ ਮਨਤੇਜ ਉਹਨਾਂ ਨੂੰ ਮੁਬਾਰਕਬਾਦ ਹੈ। ਗੁਰਜੰਟ ਸਰਪੰਚ, ਜਰਮਨ ਸਰਪੰਚ, ਯਾਰਾਂ ਦੇ ਯਾਰ ਹੈ।
ਚੇਚੇ ਤੌਰ ਤੇ ਧੰਨਵਾਦ ਹੈ ਬਈ। ਅੰਬੇ ਨੂੰ ਕੌਣ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ। ਅੱਜ ਪਿਆਰ ਕਰਕੇ ਆਇਆ ਹੈ। ਇਹ ਭਲਵਾਨਾਂ ਦਾ ਪਿੰਡ ਹੈ, ਬਾਬਾ ਫਤਿਹ ਸਿੰਘ ਵਰਗੇ ਰੁਸਤਮ ਖਿਡਾਰੀ ਬਣੇ ਚ ਖੇਡਦਾ ਹੈ। ਫਿਰ ਗੱਲਾਂ ਚੱਲਦੀਆਂ। ਇਹ ਯਾਰ ਹੈ ਜਸਕਰਨ ਦਾ ਤੇ ਇਲਾਕਾ ਹੈ ਖੇਮ ਕਰਨ ਦਾ, ਹਲਕਾ ਹੈ ਖੇਮ ਕਰਨ ਦਾ।
ਲਾ ਹਲਕਾ ਏ ਖੇਮ ਕਰਨ ਦਾ। ਲੱਧੂ ਵਾਲਿਆ 10,000 ਲਾਇਆ ਅਮਰਤ ਬਈਆਂ ਯੂਕੇ ਵਾਲੇ ਨੇ, ਪਰ ਇਹ ਬੰਡਾਲੇ ਵਾਲਾ, ਬੰਡਾਲੇ ਵਾਲਾ, ਬੰਡਾਲੇ ਵਾਲਾ, ਬੰਡਾਲੇ ਵਾਲਾ, ਇਹ ਅੰਬਾ 21-21 ਹਜ਼ਾਰ ਵਾਲੀਆਂ ਪਾਉਂਦਾ ਹੈ।
ਅੰਬੇ ਨੇ ਵੀ ਦੁਨੀਆ ਭਰ ਦੇ ਵਿੱਚ ਤਰੱਕੀ ਕਰ ਲਈ ਹੈ ਤੇ ਬਾਪੂ ਤਾਰਾ ਸਾਹਿਬ।
ਇਹ ਤਾੜੀਆਂ ਇਹ ਵਾਪਸੀ ਦੇ ਸੰਕੇਤ ਹੈ। ਬਘੇਲਿਆ, ਤੇਰੇ ਚੇਲੇ ਦੇ ਵਾਪਸੀ ਦੇ ਸੰਕੇਤ ਹੈ। ਕਹਿੰਦਾ ਵਾਪਸੀ ਸ਼ਾਨਦਾਰ ਕਰਾਂਗੇ।
ਆ ਟੱਕਰ, ਆ ਟੱਕਰ, ਏ ਪ੍ਰੀਤ ਤੇ ਅੰਬਾ, ਨੰਬਰ ਅੰਬੇ ਦਾ। ਓ ਮਾਝੇ ਵਾਲਿਓ, ਟੱਕਰ ਕਿੱਦਾਂ ਦੀ ਲੱਗੀ? ਤਾੜੀਆਂ। ਇਹ ਪ੍ਰਧਾਨ ਸਾਹਿਬ ਜੀ ਜੇਤੂ ਵੀ ਬਣੇਗਾ ਇਹ ਔਰ ਇਸ ਮੱਲ ਦਾ ਸਮੁੱਚੀ ਟੂਰਨਾਮੈਂਟ ਮੈਨੇਜਮੈਂਟ ਕਮੇਟੀ ਵੱਲੋਂ ਚੇਚੇ ਤੌਰ ਤੇ ਧੰਨਵਾਦ ਹੈ।
ਧੰਨਵਾਦ ਵੀ ਕੀਤਾ ਜਾਵੇਗਾ ਪ੍ਰੀਤ ਲੱਧੂ ਦੇ ਲਈ। ਗੁਰਜੰਟ ਸਰਪੰਚ, ਨੀਤਾ ਸਰਪੰਚ, ਜ਼ੋਰਦਾਰ ਤਾੜੀਆਂ ਮਾਰਦੇ ਅਮਰ ਤਵਈਆਂ ਯੂਕੇ 10,000, ਮਨਤੇਜ ਫੌਜੀ ਦੇ ਭਰਾਵਾਂ ਵੱਲੋਂ 5000, ਗੁਰਜੰਟ ਸਰਪੰਚ, ਨੀਤਾ ਸਰਪੰਚ, ਸਰਵਣ ਸਰਪੰਚ ਵੱਲੋਂ 5000 ਤੇ ਇਧਰਲੇ ਪਾਸੇ ਫੇਰ ਅੰਬਾ ਕੇ ਵਾਪਸੀ ਸ਼ਾਨਦਾਰ ਕਰਾਂਗੇ। ਅੰਬਾ ਫੇਰ ਆ ਗਿਆ ਹੈ, ਅੰਬਾ ਫੇਰ ਆ ਗਿਆ ਹੈ, ਅੰਬਾ ਫੇਰ ਆ ਗਿਆ ਹੈ। ਲੱਧੂ ਵਾਲਿਆ 20,000, 20,000, 20,000 ਇਹ ਵੀਰਾ, ਪਰ ਉਧਰ ਦੇ ਪਾਸੇ ਅੰਬਾ, ਅੰਬਾ ਹੀ ਹੈ, ਅੰਬਾ ਤੇ ਅੰਬਾ ਹੀ ਹੈ।
ਦੇ ਚ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਸਾਹਮਣੇ ਚਾਰ ਨੇ ਤੇ ਕੱਲੀ ਕੱਲੀ ਰੇਡ ਅੰਬੇ ਦੀ, ਜਿਉਂ ਛੱਲਾਂ ਨੇ ਚੜਾਵ ਦੀਆਂ, ਝੂਮ ਝੂਮ ਕੇ ਆਉਂਦਾ ਮਾਲਿਆ, ਟੌਰਾਂ ਦੇਖ ਨਵਾਬ ਦੀਆਂ, ਕਿ ਝੂਲ ਝੂਲ ਕੇ ਆਉਂਦਾ ਮਾਲਿਆ, ਟੌਰਾਂ ਦੇਖ ਨਵਾਬ ਦੀਆਂ। ਤੇ ਪੁਆਇੰਟ ਕਹਿੰਦੇ ਐਸ ਸਮੇਂ ਧਾਵੀ ਰੇਸੇ ਜੁੜਦਾ ਹੈ ਸਾਡੇ ਅਮਰਤ ਵਈਆਂ ਯੂਕੇ, ਮਣਤੇ ਫੌਜੀ।
ਲੈ ਵੀ ਭਾਈ ਲੱਧੂ ਵਾਲਿਆ, ਤਿੰਨ ਜੱਫੇ ਸਾਡੇ ਗੁਰਜੰਟ ਵੀਰ ਵੱਲੋਂ 5000 ਦੇ ਹੋਣਗੇ। ਲਓ, ਇਹਦੇ ਵੀ ਜੱਫੇ 5000 ਦੇ ਐ। ਸਾਡੇ ਹੈਪੀ ਦੇ ਜੱਫੇ ਵੀ ਜਿਹੜੇ 5000 ਦੇ ਹੋਣਗੇ, ਤਿੰਨ ਜੱਫੇ। ਤੇ ਭਾਈ ਲੱਧੂ ਵਾਲੇ ਪ੍ਰੀਤ ਦੇ ਵੀ ਤਿੰਨ ਜੱਫਿਆਂ ਤੇ ਕਬੱਡੀ ਪਾਉਣ ਲਈ ਤਿਆਰ ਹੈ। ਪਹਿਲਾਂ 20,000 ਲੱਗਾ ਤੇ 5000 ਗੁਰਜੰਟ ਭਰਾ ਨੇ ਆਖਿਆ ਪ੍ਰੀਤ ਦੇ ਤਿੰਨ ਜੱਫਿਆਂ ਤੇ, ਅੱਜ 25,000 ਹੋ ਗਏ। ਅੰਬੇ ਦੇ ਪਿੰਡੇ ਨੂੰ ਮਿੱਟੀ ਨਹੀਂ ਲੱਗੀ ਹੈ। ਹੁਣ ਵੇਖਣਾ ਕੌਣ।
ਮਾਣ ਸਾਡਾ ਬਗੀਚਾ ਵੀਰ ਕਰਦਾ ਹੈ। ਰਵੀ ਸ਼ੇਰ ਕਹਿੰਦੇ ਫੁੱਲਿਆ ਨਹੀਂ ਸਮਾਉਂਦਾ, ਇਹ ਕਹਿੰਦੇ ਰਵੀ ਸ਼ੇਰ ਦਾ ਪੁੱਤ ਹੈ। ਸਾਹਮਣੇ ਕਹਿੰਦੇ ਛੋਟੀ ਉਮਰੇ ਰਿਕਾਰਡ ਬੋਲਦੇ ਜੋ ਮੂਸੇ ਵਾਲੇ ਦੇ ਗੀਤ, ਮਾਝੇ ਦਾ ਬ੍ਰਾਂਡ ਮਾਲਿਆ ਲੱਧੂ ਵਾਲਾ ਪ੍ਰੀਤ, ਉਹ ਮਾਝੇ ਦਾ ਬ੍ਰਾਂਡ ਮਾਲਿਆ ਲੱਧੂ ਵਾਲਾ ਪ੍ਰੀਤ, ਇਹ ਰੋਕਣਾ ਕਿਹੜਾ ਸੌਖਾ ਨੂੰ। ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਵੀ ਭੱਜੀ ਆਉਂਦੀ ਹੈ, ਆਹ ਆਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਵੀ ਭੱਜੀ ਆਉਂਦੀ ਹੈ। ਪਰ ਤੱਕਦੇ ਖੇਡ ਮੈਦਾਨ 'ਚ ਇੱਕ ਕੰਨੀ ਤੇ 2 ਨੰਬਰ ਤੋਂ ਕਹਿੰਦੇ ਆਹ ਕੌਣ ਹੈ? ਇਹ ਸੁਰ ਸਿੰਘ ਵਾਲਾ ਹੈ। ਲੱਧੂ ਵਾਲਾ ਪ੍ਰੀਤ ਕਹਿੰਦਾ ਵੀ ਆਪਾਂ ਸਭਰਾਵਾਂ ਦੇ ਕਬੱਡੀ ਕੱਪ ਤੇ ਇਹਦਾ ਟਰੈਕਟਰ ਦੇ ਨਾਲ ਵੱਡਾ ਮਾਣ ਸਨਮਾਨ ਕਰਨਾ ਹੈ। ਦੇਣਾ ਵੀ ਕਹਿੰਦਾ 4x4 ਹੈ। ਆਹ ਓਮਨ ਕਹਿੰਦੇ ਕੋਟ ਕਰਾਰ ਖਾਂ ਵਾਲਾ ਖੇਡ ਮੈਦਾਨ।
ਵਰਿੰਦਰ ਖੇਮ ਕਰ ਰਹੀਆਂ ਵੱਡਾ ਵੀਰ ਹੈ, ਜਦੋਂ ਗੱਡੀ ਨਾਲ ਮਾਨਿਆ ਸਨਮਾਨਿਆ ਗਿਆ ਹੈ, ਤੇ ਸਾਡੇ ਵੀਰ ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ ਵਾਲੇ ਵੀਰ ਦਾ ਵੱਡਾ ਰੋਲ ਰਿਹਾ ਮੇਰੇ ਵੀਰੋ ਸਨਮਾਨ ਦੇ ਵਿੱਚ। ਜਸਕਰਨ ਢਿੱਲੋਂ ਵੀਰ ਦਾ ਧੰਨਵਾਦ ਕਰਦੇ ਆ।
ਨੇ ਮਿੰਟੂ ਹੁਣਾਂ ਨੇ ਕਹਿੰਦੇ ਵੱਡਾ ਯੋਗਦਾਨ ਪਾਇਆ। ਪਰ ਆਹ ਤੱਕਦੇ ਅੰਮ੍ਰਿਤਪਾਲ ਸਿੰਘ ਅੰਬਾ ਖੇਡ ਮੈਦਾਨ ਦੇ ਵਿੱਚ ਫੇਰ ਵਧ ਗਿਆ। ਪ੍ਰੀਤ ਦੇਖ, ਮੁੰਡੇ ਨੇ ਕਹਿੰਦੇ 21,000, 21,000 ਦਾ ਲਿਫਾਫਾ, ਆਹ ਮੁੰਡੇ ਨੇ ਕਹਿੰਦੇ 21,000 ਦਾ ਲਿਫਾਫਾ ਆਪਣੇ ਕਬਜ਼ੇ ਦੇ ਵਿੱਚ ਲਿਆ ਹੈ ਤੇ ਪੁਆਇੰਟ ਕਹਿੰਦੇ ਧਾਵੀ ਰੇਸੇ ਜੁੜਦਾ
ਤੇ ਮੈਨੂੰ ਲੱਗਦਾ ਸੁੱਗਾ ਸਾਹਿਬ ਜਿਵੇਂ
ਪ੍ਰੀਤ। ਓ ਵਲਟੋਹੇ ਵਾਲਿਓ, ਕਿੱਦਾਂ, ਖੁਸ਼ ਹੋ? ਓ ਤਾੜੀਆਂ ਮਾਰ ਕੇ ਦੱਸਿਓ ਜੇ ਖੁਸ਼ ਹੋ। ਸਾਹਮਣੇ ਕਹਿੰਦੇ ਲੱਧੂ ਵਾਲਾ ਪ੍ਰੀਤ ਹੈ, ਚੀਤੇ ਵਾਂਗੂ ਝਪਟ ਭੈੜਾ ਰੇਡਰਾਂ ਤੇ ਮਾਰਦਾ, ਟੌਪ ਦਾ ਇਹ ਜਾਫੀ ਕਾਕਾ ਰੰਧਾਵੇ ਪਰਿਵਾਰ ਦਾ, ਲਾਉਂਦਾ ਜਦੋਂ ਜੱਫੇ ਸਾਫੇ ਹਵਾ 'ਚ ਘੁਮਾਉਂਦੇ ਨੇ।
ਸਿਰਾ ਕਰਵਾਇਆ ਪਿਆ ਇਹਦੇ ਮੇਲੇ ਉੱਪਰ। ਲੈ ਵੀ ਪੱਤਰੀ ਵਾਲਿਆ, ਇੱਕ ਥਾਪੀ ਮਾਰੀ ਹੈ, ਜੇ ਜੱਫਾ ਲਾ ਕੇ ਦੂਜੀ ਥਾਪੀ ਵੱਜ ਜਾਵੇ ਤੇ ਗੱਲ ਬਣੂ ਮੇਰੇ ਪੰਜਾਬੀ ਵੀਰੋ। ਰਾਜਾ ਤੇ ਅੰਬਾ, ਹੁਣ ਵੇਖਣਾ ਗੇਮ ਚੇਂਜ ਰੱਖਿਆ ਜਾਂਦਾ ਹੈ, ਗੇਮ ਪਲਟੂ ਕਿ ਨਹੀਂ। ਮੁੰਡਾ ਕਹਿੰਦੇ ਕੋਸ਼ਿਸ਼ ਕਰ ਰਿਹਾ ਹੈ ਤੇ ਅੰਬਾ ਕਹਿੰਦਾ ਹਟ ਪਾਸੇ।
ਅੰਬਾ ਕਹਿੰਦਾ ਚੱਲ ਛੋਟਿਆ ਵੀਰਾ ਪਾ ਰੇਡ।
ਲਓ ਅੰਬਾ ਸੁਰ ਸਿੰਘ ਹੈ, ਅਗਲੀ ਕਬੱਡੀ ਪਾਉਣ ਲਈ ਫੇਰ ਅੱਗੇ ਨੂੰ ਵਧਦਾ ਹੋਇਆ। ਭਾਈ ਲੱਧੂ ਵਾਲਿਆ, ਹੋ ਤਗੜਾ, ਹੋ ਤਗੜਾ, ਰਾਜੇ ਨਾਲ ਟੱਕ ਟੱਕ ਟੱਕਰ। ਵਾਹ ਓ ਅੰਬੇ, ਅੰਬਾ ਵੀ ਸਿਰਾ ਲਾ ਗਿਆ। ਇੱਕ ਇੱਕ ਰੇਡ ਬਾਕੀ ਹੈ। ਬਾਈ ਜੇ ਤਾਂ ਇਹਦੇ ਮੇਲੇ ਦਾ ਸਵਾਦ ਆ ਰਿਹਾ ਕਿ ਦਿਲੋਂ ਤਾੜੀਆਂ ਮਾਰ ਦਿਓ
ਜ਼ੋਰਦਾਰ। ਅੰਬੇ ਨੇ ਪਾਈਆਂ 19 ਕਬੱਡੀਆਂ, 19 ਨੰਬਰ ਬੈਸਟ ਰੇਡਰ ਅੰਮ੍ਰਿਤਪਾਲ ਸਿੰਘ ਅੰਬਾ ਸੁਰ ਸਿੰਘ ਰਵੀ ਸ਼ੇਰ ਦਾ ਪੁੱਤਰ ਹੈ ਤੇ ਬੈਸਟ ਜਾਫੀ।